ਕੀ ਕਰੀ ਜਾਨੀ ਐ ਤੂੰ? ਹੈਂ? ਕੀ ਖਾਣੀ ਐ? ਕੀ ਖਾਣਾ ਪੁੱਤ? ਕੀ ਖਾਣਾ? ਭੁੱਖ ਲੱਗੀ ਅੱਜ ਤੈਨੂੰ? ਹੈਂ? ਦੇਖੋ ਮੇਰੇ ਕੋਲ ਕੀ ਹੈ। ਇਹ ਦੇਖੋ, ਮੇਰੇ ਕੋਲ ਆ ਕੇ ਨਾ ਇਹ ਸੌਂ ਜਾਂਦੀ ਹੈ। ਦੇਖੋ, ਆ ਪਈ ਹੈ ਆਰਾਮ ਨਾਲ ਧੁੱਪੇ, ਲੰਬੀਆਂ ਤਾਣੀ ਪਈ ਹੈ, ਲੱਤਾਂ ਆਰਾਮ ਨਾਲ ਪਈ ਹੈ। ਦੇਖੋ ਕਾ ਬੈਠੀ ਹੈ, ਸਾਰੇ ਬੈਠੇ ਨੇ ਆਰਾਮ ਨਾਲ। ਦੇਖੋ, ਆਹ ਦੇਖੋ, ਇਹਨੂੰ ਗਲੀ ਅਲੱਗ ਹੀ ਪਿਆਰ ਹੈ, ਕੋਲ ਆ ਕੇ ਮੇਰੇ ਪੈਂਦੀ ਹੈ। ਦੇਖੋ, ਜਮਾ ਇੱਥੇ ਆ ਕੇ ਪੈ ਗਈ। ਤੂੰ ਇਹਨੂੰ ਕਿਉਂ ਦੱਬੀ ਜਾਂਦੀ ਹੈ? ਦੇਖੋ, ਆਪਦੇ ਨਾ ਬੱਚਿਆਂ ਵਾਂਗੂ ਆਹ ਦੇਖੋ, ਐਂ ਬਹਿ ਜਾਂਦੀਆਂ ਨੇ ਆ ਕੇ ਗੋਦੀ 'ਚ। ਐਂ ਸੌਂ ਜੂਗੀ ਹੁਣ, ਐਂ ਪੈ ਜੂਗੀ। ਇਹ ਇੰਨਾ ਪਿਆਰ ਲੈਂਦੀ ਹੈ ਨਾ ਇਹ। ਦੇਖੋ, ਹੈ ਇਹਨੂੰ ਕੋਈ ਫੀਲਿੰਗ ਵੀ ਮੈਂ ਉੱਧਰ ਜਾ ਕੇ ਬਹਿ ਨਾ, ਜਿੱਥੇ ਮੈਂ ਬੈਠੀ ਹੁੰਦੀ ਹਾਂ ਉੱਥੇ। ਇਹ ਪਿਆਰ ਦੇ ਭੁੱਖੇ ਨੇਗੇ, ਇਹਨਾਂ ਨੇ ਕੀ ਲੈਣਾ ਹੈ? ਨਾ ਇਹਨਾਂ ਨੂੰ ਕੋਈ ਦੁਨੀਆਦਾਰੀ ਦਾ, ਨਾ ਪੈਸੇ ਦਾ ਲੋਭ, ਇਹ ਤਾਂ ਇੱਕ ਪਿਆਰ ਦੇ ਭੁੱਖੇ ਨੇ ਵਿਚਾਰੇ। ਅਣਬੋਲਿਆ ਧਨ ਇਹ। ਇਹ ਬੱਚਿਆਂ ਤੋਂ ਵੱਧ ਕੇ ਪਿਆਰ ਲੈਂਦੇ ਨੇ। ਦੇਖੋ ਮੇਰੇ ਗੁਗਲੂ, ਸੌ ਨੀਂਦ ਆਉਂਦੀ ਹੈ ਪੁੱਤ, ਧੁੱਪ ਜਾ ਕੇ ਨੀਂਦ ਆ ਗਈ ਤੈਨੂੰ? ਸੌਂ ਜਾ, ਸੌਂ ਜਾ। ਦੇਖੋ, ਸੁੱਤੀ ਪਈ ਹੈ, ਨੀਂਦ ਆਉਂਦੀ ਹੈ ਇਹਨੂੰ ਧੁੱਪ 'ਚ, ਨੀਂਦ ਆਉਂਦੀ ਹੈ, ਨੀਂਦ ਆਉਂਦੀ ਹੈ, ਨੀਂਦ ਆਉਂਦੀ ਹੈ, ਨੀਂਦ ਆਉਂਦੀ ਹੈ।